ਅੱਗੇ ਮਾਰੀ ਇਹਨੇ ਮੇਰੇ ਅੱਗੇ।
ਆ ਦੇਖਦੇ ਇਹ ਗੁੱਲੂ।
ਕੋਈ ਨਹੀਂ, ਕੋਈ ਰਹਿਣ ਦੇ।
ਇਹ ਖੌਂਸਾ ਬੜਾ ਲੱਗਾ ਇਹਨੂੰ।
ਇਹ ਸਤਿਗੁਰੂ ਨਹੀਂ ਨਾਲ ਲਾਉਣੀ ਚਾਹੀਦੀ ਹੈ, ਟਾਈਮ ਪਾਸ ਲਾਉਂਦੇ।
ਮੈਂ ਇੰਦਾ ਨਹੀਂ ਸੁੱਤਾ ਰਵਾ ਜਿੱਥੇ ਮੈਂ ਚੜਿਆ ਮੇਰਾ।
ਤੁਹਾਡੇ ਕੋਲ ਕਿਹੜੇ ਉਹਨਾਂ ਨਾਲ ਉਚਾਈ ਬੜੀ ਹੈ।
ਭਾਗ ਲਾ एकदम किन बस।
ਰੇਂਜ ਨਹੀਂ ਆਉਂਦੀ ਹੋਣੀ।
ਦਲਜੀਤ।
ਤੁਰੇ ਚਲੋ, ਤੁਰੇ ਚਲੋ ਯਾਰ, ਲੰਘਦੇ ਚਲੋ।
ਤੁਰੇ ਚਲੋ, ਤੁਰੇ ਚਲੋ, ਆਜੋ।
ਨਹੀਂ ਨਹੀਂ, ਤੁਰੇ ਚਲੋ, ਤੁਰੇ ਚਲੋ, ਤੁਰੇ ਚਲੋ।
ਇੱਕ ਸਾਈਡ ਬੈਠੇ ਧੰਨ ਕਮਾਈ ਇਹਨਾਂ ਦੀ।
ਗਲੇਸ਼ੀਅਰ ਦੀ ਕੰਧ।
ਹਾਂ, ਚੀਨ ਵਾਲੀ
ਕੰਧਾਂ ਤੇ ਵਿੱਚ ਦੀ ਆ ਪੌੜੀਆਂ।
ਵਾਹਿਗੁਰੂ ਜੀ, ਸਾਰੇ ਆਓ, ਦਰਸ਼ਨ ਕਰੋ।
ਦਰਸ਼ਨ ਕਰੋ ਤੇ ਕੁਦਰਤ ਦੇ ਨਜ਼ਾਰੇ ਦੇਖੋ, ਕੁਦਰਤ ਦੇ।
ਬਹੁਤ ਵਧੀਆ ਇੱਥੇ ਪ੍ਰਬੰਧ ਆ, ਸਾਰੇ ਜਾਣੇ ਆਓ, ਡਰੋ ਨਾ।
ਬਹੁਤ ਵਧੀਆ ਆਨੰਦ ਆਂਦੇ ਜੀ, ਮੱਥਾ ਟੇਕ ਕੇ ਬਹੁਤ ਵਧੀਆ ਜੀ ਲੱਗਦਾ।
ਜਾਣ ਆਉਣ ਵਾਸਤੇ ਬਹੁਤ ਵਧੀਆ ਰਸਤਾ ਬਣਾ।
ਸਾਲ ਕਿੱਥੇ ਆ? ਕਿਤੇ ਨਹੀਂ ਜਾਂਦਾ। ਵੀਡੀਓ ਹਾਂ, ਨਾਲ ਗਲੇਸ਼ੀਅਰ।
ਆ ਵੇਖੋ ਜੀ ਬਰਫ਼ ਤੇ ਅਫਵਾਹਾਂ ਤੋਂ ਨਾ ਡਰੋ, ਬਹੁਤ ਵਧੀਆ ਰਸਤਾ, ਆਰਾਮ ਨਾਲ ਯਾਤਰਾ ਕਰੋ ਆਣ ਕੇ। ਲੋਕੀ ਬਹੁਤ ਅਫਵਾਹਾਂ ਉਡਾਉਂਦੇ ਆ ਵੀ ਰਸਤਾ ਖਰਾਬ ਆ ਜੀ, ਐ ਆ ਵੀ ਕੁਛ ਨਹੀਂਗਾ, ਮਹਾਰਾਜ ਦੀ ਕਿਰਪਾ, ਯਾਤਰਾ ਕਰੋ ਆਣ ਕੇ ਵਧੀਆ।
ਕੋਈ ਨਹੀਂ, ਆ ਗਿਆ ਬਾਬਾ। ਉਹ ਦੇਖੋ ਬਸ। ਤੁਸੀਂ ਕਰੇ ਦਰਸ਼ਨ? ਨਹੀਂ, ਚੱਲੇ ਆ। ਕੀ ਹੋ ਗਿਆ ਜੀ?
ਪਾਗਲ ਹੋ ਗਏ ਹਾਂ। ਹੁਣ ਮਿਲੇ ਆ ਭੈਣੇ ਕੁੜੀ ਨੂੰ।
ਉਹ ਕਾਕਾ ਪੁੱਤ, ਤੈਨੂੰ ਮੈਂ ਦਿੱਤਾ ਨਹੀਂ ਟੁਕੜਾ ਆਪਣਾ, ਮੈਂ
ਉਹ ਅੱਗੇ ਆ।
ਜੋ ਮੈਂ ਜਿੱਥੇ ਮਰਜ਼ੀ ਜਾਓ,
ਪੈਰ ਤੇ ਪੈਰ ਧਰ ਲਾ ਉੱਤੇ।
ਉਹ ਹਰ ਸਮਾਨ ਨਹੀਂ ਰਾਜਾ, ਉਹ ਹਰ ਸਮਾਨ ਨਹੀਂ ਰਾਜਾ, ਏ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਏ ਭੂਪਤ ਸਭ ਦਿਵਸ ਚਾਰ ਕੇ ਤੁਮ ਹੋ ਸਭ ਰਾਜਨ ਕੇ ਰਾਜਾ, ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਿਵਾਜਾ, ਆਪੇ ਆਪ ਗਰੀਬ ਨਿਵਾਜਾ।
ਕੋਈ ਨਹੀਂ, ਸਟੈਪ ਜਿਵੇਂ ਦਾ ਮਰਜ਼ੀ ਹੋਵੇ, ਕੋਈ ਨਹੀਂ।
ਆਹ ਭਾਵੇਂ ਮੂੰਹ ਭਰਨ ਡਿੱਗਿਆ।
ਸੱਤੇ ਮੂੰਹ ਤਾਂ ਰੱਖਣਾ, ਥੱਲੇ ਸਟੈਪ ਨਹੀਂ ਵੇਖਣਾ। ਕੋਈ ਨਹੀਂ, ਹੁਣ ਲੱਗ ਗਏ ਜੇ ਰੜ ਵੀ ਆਇਆ ਸੀ ਇੱਥੋਂ। ਹਾਂ, ਜਦੋਂ ਰੜ ਵੀ ਆਇਆ ਸੀ ਕਾ ਇੱਥੋਂ ਹੁਣ ਕਰ ਲਾਂਗੇ ਪ੍ਰਬੰਧ ਆਦਾ ਹੁਣ ਨਹੀਂ ਤੈਨੂੰ।
ਪਾਣੀ ਵੀ ਕਿੰਨਾ
ਪਾਣੀ
ਠੰਡਾ ਠੰਡਾ।
ਇਹ ਕੁਦਰਤੀ ਸੋਮੇ ਆ, ਇਸੇ ਪਾਣੀ 'ਚ ਇਸ਼ਨਾਨ ਕਰਕੇ ਆਂਦਾ ਆਪਾਂ ਇੱਥੇ ਜਾ ਕੇ।
ਚਲੋ ਜੀ।
ਨਹੀਂ, ਇਹਨਾਂ ਦਾ ਇਹਨਾਂ ਨੇ ਨਾ ਮੰਨਣਾ ਨਾ, ਮਰ ਜਾਣਾ ਆਖਾਂ ਇੱਥੇ ਬਹਿਣਾ। ਥੱਲੇ ਚੱਲ ਨਹੀਂ ਹੁਣ ਕਿ ਰੁਕਣਾ ਹੈ ਜਾਂ ਇਹਨੂੰ ਉਹ ਚੱਲੀਏ ਫਿਰ।
ਫੇਰ ਦੁਬਾਰਾ।
ਇੱਥੇ ਧਿਆਨ ਨਾਲ।
ਇਹਨਾਂ ਦੀ ਆਵੇ ਤੇ ਨਾ ਆਵੇ।
ਹੈ ਕੀ ਧਿਆਨ ਨਾਲ ਚੱਲਤਾ ਬਹੁਤ। ਹਾਂ, ਐਨੂੰ, ਹਾਂ, ਐਨੂੰ ਹੁੰਦੇ ਜਾਓ ਆਪਣੇ।
ਉਹ
ਹੁੰਦੇ ਹੁੰਦੇ ਜਾਓ।
ਆ ਲੰਘ ਲੈਣ ਦੋ।
ਵੀਰੇ ਚੱਲਦੇ ਚਲੋ, ਜਿਹੜੇ ਆ ਗਏ ਨਾ ਇੱਧਰ ਚੱਲਦੇ ਚਲੋ ਠਾਣ। ਫੋਟੋ ਬਾਹਰ ਖਿੱਚ ਲਿਓ, ਚੱਲਦੇ ਚਲੋ ਠਾਣ।
ਫੌਜੀ ਆ, ਫੌਜੀ ਆ ਵੀ ਚਲੇ ਚਲੋ।
ਓਕੇ।
ਸਤਿ ਸ੍ਰੀ ਅਕਾਲ।
ਹੈ
ਐਨੂੰ ਐਨੂੰ।
ਉਹ ਨਹੀਂ ਨਹੀਂ, ਦੇਖਿਆ ਜੇ ਕਿਤੇ।
ਐਨੂੰ ਜਾਣਾ। ਇਹਨਾਂ ਸਮਝ ਨਹੀਂ ਆਉਂਦੀ।
ਉਹ ਭਰਾਵਾ ਐਨੂੰ ਜਾਣਾ।
ਚਲੋ ਆਓ ਇੱਧਰ।
ਐਨੂੰ ਜਾ ਕੇ
ਸਾਈਡ ਤੇ ਤਾਂ ਨੂੰ ਫਿਰ। ਨਹੀਂ, ਐਨੂੰ ਐਨੂੰ ਜਾਣਾ ਵਾ।
ਨਹੀਂ, ਉੱਥੋਂ ਹੋਵੇ ਤੇ ਉਹਨੂੰ ਸ਼ਾਰਟਕਟ ਕਰ ਦਿੰਦੇ।
ਹਾਂ, ਕਰੀ ਇਹਨੇ ਸਵਾਂਤਰ ਆਪਣੇ ਨਾਲ।
ਸਾਲ ਕਿੱਥੇ ਆ?